ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੁਲੀਆ 'ਚ ਇੱਕ ਐਸਾ ਮਾਮਲਾ ਸਾਹਮਣੇ ਆਇਆ, ਜਿਸ 'ਚ ਪਿੰਡ ਦੇ ਇੱਕ ਪਰਿਵਾਰ ਨੂੰ ਉਹਨਾਂ ਦੇ ਆਪਣੇ ਸਕਿਆਂ ਦੇ ਘਰ 'ਚ ਆਉਂਦਾ ਬਾਬਾ ਘੇਰ ਕੇ ਬੁਰੀ ਤਰ੍ਹਾਂ ਕੁੱਟ ਛੱਡਿਆ। ਉੱਥੇ ਹੀ ਬਾਬੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਸੇ ਦੇ ਚੱਲਦੇ ਹੁਣ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪਿੰਡ ਦੇ ਰਹਿਣ ਵਾਲੇ ਨੌਜਵਾਨ ਸਰਵਨ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਘਰ ਇੱਕ ਬਾਬਾ ਜੀ ਆਏ ਸੀ, ਜਿਨ੍ਹਾਂ ਨੂੰ ਉਹ ਮੰਨਦੇ ਨੇ, ਤੇ ਜਦੋਂ ਉਹ ਵਾਪਸ ਜਾ ਰਹੇ ਸੀ ਤਾਂ ਘਰ ਤੋਂ ਕੁਝ ਦੂਰੀ ਤੇ ਉਸਦੇ ਚਾਚੇ ਮੋਹਨ ਲਾਲ ਨੇ ਬਾਬੇ ਨੂੰ ਰੋਕ ਕੇ ਚੰਗਾ ਮਾੜਾ ਕਿਹਾ ਤੇ ਉਸ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕੀਤੀ ਤੇ ਉਸ ਦੇ ਨਾਲ ਪਰਿਵਾਰ ਦੇ ਹੋਰ ਵੀ ਮੈਂਬਰ ਸ਼ਾਮਲ ਸੀ।
ਸੀਗਾ ਤੇ ਉਹਨੂੰ ਡਾਕਟਰ ਕੋਲ ਵੀ ਜਾਂਦੇ ਰਹੇ ਆ ਤੇ ਫਿਰ ਉਹ ਭਤੀਜਾ ਮੇਰਾ ਕੇ ਬਾਬਿਆਂ ਦੇ ਚੱਕਰ 'ਚ ਪੈ ਗਿਆ, ਕਿ ਬਾਬੇ ਕੋਲ ਚਲਾ ਗਿਆ ਤੇ ਬਾਬੇ ਕੋਲ ਇਲਾਜ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਉਹਨਾਂ। ਮੈਂ ਚਲੋ ਠੀਕ ਹੈ, ਜੇ ਬਾਬਿਆਂ ਤੇ ਤੁਸੀਂ ਬਾਬੇ ਚੱਕਰ ਕਰਾ ਲਓ। ਤੇ ਉਹਨੂੰ ਮਤਲਬ ਬਾਬਿਆਂ ਨਾਲ ਇਹ ਸਮਝਾਤਾ, ਉਹ ਦਿਮਾਗ 'ਚ ਬ੍ਰੇਨ ਵਾਸ਼ ਕਰਤਾ ਕਿ ਤੁਹਾਡੇ ਘਰਦਿਆਂ ਹੀ ਕੀਤੇ ਨੇ, ਠੀਕ ਹੈ ਜੀ। ਤੇ ਉਹਨਾਂ ਸਾਡੇ ਭਰਾ ਭਰਾ ਵਿੱਚ ਖਲੜ ਪਾਤਾ ਤੇ ਉਹਨੂੰ ਕਿਸੇ ਚੰਗੇ ਹਸਪੀਟਲ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਕਿਤੇ ਨਹੀਂ ਬਾਬਿਆਂ ਲੈਣ ਦੇ ਦਿੱਤਾ। ਪਤਾ ਨਹੀਂ ਘਰਦਿਆਂ ਨੇ, ਮੇਰੇ ਭਤੀਜਾ ਸਕਾ, ਭਰਜਾਈ ਮੇਰੀ, ਮੈਂ ਡੇਲੀ ਜਾਣਾ, ਮੇਰੇ ਦੂਜੇ ਭਰਾਵਾਂ ਨੇ ਜਾਣਾ ਵੀ ਇਹਨੂੰ ਕਿਸੇ ਹਸਪੀਟਲ ਲਈਏ, ਲੇਕਿਨ ਕਿਤੇ ਨਹੀਂ ਬਾਬੇ ਨੇ ਜਾਣ ਦਿੱਤਾ ਉਹਨਾਂ ਨੂੰ, ਠੀਕ ਹੈ ਜੀ। ਫਿਰ ਅਸੀਂ ਵੀ ਕਿਹਾ ਵੀ ਜੇ ਪੈਸੇ ਦੀ ਪ੍ਰੋਬਲਮ ਆ ਤਾਂ ਅਸੀਂ ਪੈਸੇ ਦਾ ਵੀ ਅਰੇਂਜਮੈਂਟ ਕਰਨੇ ਆ, ਤੁਸੀਂ ਇਹਨੂੰ ਕੋਈ ਚੰਗਾ ਹਸਪੀਟਲ ਲਿਓ। ਜੇ ਭਰਾ ਨੂੰ ਪੁੱਛਣਾ ਤਾਂ ਉਹਨੇ ਭਰਜਾਈ ਨੇ ਕਹਿਣਾ ਨਹੀਂ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਭਰਾ ਮੇਰਾ ਵਿੱਚੋਂ ਵਿੱਚੋਂ ਰਹਿੰਦਾ ਰਹਿੰਦਾ ਰਹਿ ਗਿਆ, ਇੱਥੋਂ ਤੱਕ ਕਿ ਬਾਬੇ ਨੇ ਡੇਲੀ ਘਰ ਆਉਣਾ ਰਾਤ ਨੂੰ, ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਸਾਨੂੰ ਨਹੀਂ ਪਤਾ। ਫਿਰ ਉਹਦੇ ਬਾਅਦ ਵਿੱਚ ਕੀ ਹੋਇਆ ਕਿ ਉਹਨੇ 15-20 ਦਿਨ, ਠੀਕ ਹੈ ਜੀ, ਸਾਨੂੰ ਘਰ ਆਉਣਾ ਬੰਦ ਕਰਤਾ। ਭਰਾ ਮੇਰਾ ਅੰਦਰ ਹੀ ਕਿਡਨੈਪ ਕਰ ਛੱਡਿਆ ਉਹਨਾਂ ਨੇ। ਸਾਨੂੰ ਭਰਾਵਾਂ ਨੂੰ ਅੰਦਰ ਨਹੀਂ ਜਾਣ ਦੇਣਾ, ਮਹੱਲੇ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ ਉਹਨਾਂ ਨੇ। ਤੇ ਬਾਬੇ ਨੇ ਪਤਾ ਨਹੀਂ ਕੀ ਉਹਨਾਂ ਸਮਝਾਉਂਦਾ ਰਿਹਾ, ਕੀ ਕਰਦਾ ਰਿਹਾ। ਮੇਰੀ ਭਰਜਾਈ ਭੋਲੀ ਭਾਲੀ, ਭਰਾ ਭਤੀਜੇ ਮੇਰੇ ਅੱਗੇ ਉੱਦਾਂ ਦੇ ਆ। ਮੈਂ ਉਹਨਾਂ ਨੂੰ ਖੁਦ ਹੀ ਕਹਿੰਦਾ ਰਿਹਾ ਵੀ ਜੇ ਤੁਹਾਨੂੰ ਉੱਦਾਂ ਦੀ ਗੱਲਬਾਤ ਹੈਗੀ ਆ ਤੇ ਮੈਂ ਵੀ ਮੇਰੇ ਤੇ ਸੱਜਣ ਬੇਲੀ, ਮੈਂ ਉਹਨਾਂ ਕੋਲ ਕੋਈ ਧੱਕਾ ਦਿੱਤਾ ਉਹਨਾਂ ਕੋਲ ਆ ਕੇ ਵੀ ਯਾਰ ਇਹ ਵਿਆਹ ਛੱਡੋ। ਲੇਕਿਨ ਉਹਨਾਂ ਨੇ 15 ਦਿਨ ਬਾਬੇ ਨੂੰ ਮਤਲਬ ਬਾਬੇ ਨਾਲ ਕੀ ਮਨਾ ਕਰਤਾ ਵੀ ਕਿਸੇ ਨੂੰ।
ਦੱਸਿਆ ਗਿਆ ਹੈ ਕਿ ਸਵੇਰੇ ਸਵੇਰੇ ਜਾ ਰਹੇ ਸੀ ਬਾਹਰ ਤੇ ਮੁੰਡੇ ਪੈ ਗਏ ਉਹਨੂੰ ਕੁਛ ਤੇ ਜਿਹਨਾਂ ਵਿਚਾਰੇ ਨੂੰ ਕਾਫੀ ਕੁੱਟਿਆ। ਇਕੱਲਾ ਸੀ ਇਹ ਬੰਦਾ ਤੇ ਸੱਟਾਂ ਇਹਦੇ ਵੇਖ ਲਈਆਂ, ਸੱਟਾਂ ਲੱਗੀਆਂ, ਕਾਫੀ ਲੱਗੀਆਂ ਇਹਦੇ। ਜਿੱਦਾਂ ਉਹ ਕਹਿੰਦਾ ਕਿ ਮੇਰਾ ਮੋਢਾ ਨਹੀਂ ਚੱਲ ਰਿਹਾ, ਖੱਬਾ ਮੋਢਾ ਨਹੀਂ ਚੱਲ ਰਿਹਾ, ਸੱਜੀ ਕੋਹਨੀ 'ਚ ਖੂਨ ਨਿਕਲ ਰਿਹਾ, ਸੋਜ ਵੀ ਹੈਗੀ ਹੈ ਤੇ ਨੁਕਸਾਨ ਤੇ ਹੋਇਆ ਇਹਦਾ। ਤੇ ਹੁਣ ਹੁਣ ਐਕਸਰੇ ਕਰਾਉਣ ਵਾਸਤੇ ਆਪਾਂ ਗੁਰਦਾਸਪੁਰ ਭੇਜਾਂਗੇ, ਜਿੱਥੋਂ ਪਤਾ ਲੱਗਿਆ ਕਿਤੇ ਕੋਈ ਫ੍ਰੈਕਚਰ ਕਰੈਕ ਤਾਂ ਨਹੀਂ ਆਇਆ ਮੋਢੇ ਤੇ ਤੇ ਕੋਹਨੀ ਤੇ।
ਸਰ, ਬਾਂਹ ਵੀ ਜਿੱਦਾਂ ਟੁੱਟੀ ਹੋਈ ਹੈ।
ਪਰ ਜੋ ਵੀ ਹੋਇਆ ਗਲਤ ਹੋਇਆ। ਸਮਾਜ ਵਿੱਚ ਇਹੋ ਜਿਹੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।